ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਰਨਵੀਰ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਤੇ ਲਓ ਜੀ, ਆਪਾਂ ਝਾੜ ਲੈਂਦੇ ਹਾਂ ਚਾਦਰ ਜੀ ਤੇ ਬੈਡਾਂ ਦੀ ਕਰ ਦਾਂਗੇ ਸਾਫ ਸਫਾਈ ਜੀ। ਇੱਥੇ ਸਵੇਰੀ ਸਵੇਰੀ ਦੇ ਕੰਮ ਲੇਡੀਜ਼ ਨੂੰ ਬਹੁਤ ਜ਼ਿਆਦਾ ਹੋ ਜਾਂਦੇ ਨੇ ਜੀ। ਤੇ ਆਪਾਂ ਇੱਥੇ ਕੱਪੜਾ ਮਾਰ ਦਿੰਦੇ ਹਾਂ ਜੀ ਬੈਡਾਂ ਤੇ। ਉੱਠਣ ਸਵਾ ਸਾਰ ਲੇਡੀਜ਼ ਨੂੰ ਕੰਮ ਆਵਾਜ਼ਾਂ ਮਾਰਦੇ ਨੇ ਜੀ। ਸਵੇਰੇ ਸਵੇਰੇ ਲੱਗ ਜਾਂਦੀ ਹੈ, ਮਸ਼ੀਨ ਵਾਂਗੂ ਚੱਲੀ ਜਾਂਦੀ ਹੈ ਜੀ ਲੇਡੀਜ਼ ਸਾਰਾ ਦਿਨ। ਲਓ ਜੀ, ਆਪਾਂ ਸਾਰੀ ਇੱਧਰਲਾ ਪਾਸਾ ਵੀ ਬੈਡਾਂ ਦਾ ਝਾੜ ਦੇਵਾਂਗੇ ਜੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਗੇ ਸ਼ੇਅਰ ਕਰਨਾ ਵੀਡੀਓ ਨੂੰ ਵੱਧ ਤੋਂ ਵੱਧ। ਤੇ ਹੁਣ ਆਪਾਂ ਵਿਛਾ ਦੇਵਾਂਗੇ ਜੀ ਚਾਦਰ ਬੈਡਾਂ ਤੇ। ਤਰਨਵੀਰ ਵਗ ਗਿਆ ਜੀ ਸਕੂਲ। ਹੋਰ ਤੁਸੀਂ ਦੱਸੋ ਜੀ, ਠੀਕ ਠਾਕ ਹੋ ਜੀ? ਤੇ ਚਾਦਰ ਆਪਾਂ ਨੇ ਵਿਛਾ ਦਿੱਤੀ ਹੈ ਜੀ। ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਉਂਝ ਤਾਂ ਵਧੀਆ ਕਮੈਂਟ ਕਰਦੇ ਆ ਜੀ। ਦੇਖੋ ਜੀ, ਆਪਣਾ ਹੋ ਗਿਆ ਫਿਲਟਰ ਖਰਾਬ ਤੇ ਆਪਾਂ ਹੁਣ ਇਹਦੀ ਕਰਵਾਉਣ ਲੱਗੇ ਹਾਂ ਜੀ ਸਰਵਿਸ। ਦੇਖੋ ਜੀ, ਹੈ ਨਾ ਪੇਕਿਆਂ ਦਾ ਪਿਆਰ, ਤੇ ਮਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੀ ਧੀ ਨੂੰ ਹਰੇਕ ਚੀਜ਼ ਦਈਏ। ਮੇਰਾ ਮੁੰਡਾ ਅਤੇ ਭਤੀਜਾ ਇੱਕੋ ਸਕੂਲ ਦੇ ਵਿੱਚ ਪੜ੍ਹਦੇ ਨੇ ਅਤੇ ਮਾਂ ਨੇ ਸੋਚਿਆ ਹੈ ਨਾ ਵੀ ਕੁੱਕੜੀਆਂ ਦੇਵਾਂ ਧੀ ਨੂੰ। ਦੇਖੋ ਜੀ ਪੇਕਿਆਂ ਦਾ ਪਿਆਰ ਵੀ ਉਹਨੇ ਬੱਚੇ ਦੇ ਹੱਥ ਕੁੱਕੜੀਆਂ ਪਹੁੰਚਾਈਆਂ ਨੇ, ਬੱਚੇ ਨੂੰ ਦਿੱਤੀਆਂ ਨੇ। ਦੇਖੋ ਜੀ, ਇਹ ਹੁੰਦਾ ਪੇਕਿਆਂ ਦਾ ਪਿਆਰ।
ਹਮੇਸ਼ਾ ਧੀ ਇਹ ਸੋਚਦੀ ਹੈ ਵੀ ਮੇਰੇ ਪੇਕਿਆਂ ਤੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਬਹੁਤ ਖੁਸ਼ ਮਹਿਸੂਸ ਕਰਦੀ ਹੈ ਜੀ ਵੀ ਕੋਈ ਵੀ ਦੁੱਖ ਨਾ ਪੇਕਿਆਂ ਕਨੀਓਂ ਆਵੇ ਜੀ। ਧੀ ਨੂੰ ਇਹ ਗੱਲ ਦਾ ਬਹੁਤ ਮਾਣ ਹੁੰਦਾ ਹੈ। ਪੇਕਿਆਂ ਦੇ ਭਾਈਆਂ ਭਰਜਾਈਆਂ ਦੇ ਸਿਰ 'ਤੇ ਉਡਾਰੀਆਂ ਮਾਰਦੀ ਹੈ ਧੀ ਜੀ। ਲਓ ਜੀ, ਆਪਾਂ ਚੀਰ ਰਹੇ ਹਾਂ ਅਰਬੀ। ਅਰਬੀ ਦੀ ਸਬਜ਼ੀ ਬਣਾਵਾਂਗੇ ਜੀ। ਤੇ ਕਮੈਂਟ ਕਰਕੇ ਦੱਸਿਓ ਜੀ, ਅਰਬੀ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ ਜੀ। ਅਰਬੀ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ ਜੀ? ਤੇ ਆਪਾਂ ਅਰਬੀ ਦੀ ਸਬਜ਼ੀ ਬਣਾਉਣੇ ਹੁੰਦੇ ਹਾਂ ਜੀ ਦੋ ਤਰੀਕੇ ਨਾਲ ਜੀ, ਇੱਕ ਤਰੀ ਵਾਲੀ ਦੁੱਧ ਪਾ ਕੇ ਤੇ ਇੱਕ ਬਣਾਉਣੇ ਹੁੰਦੇ ਆ ਸੁੱਕੀ ਜੀ। ਸੋਨੂੰ ਦੱਸੋ ਜੀ, ਕਿਵੇਂ ਪਸੰਦ ਹੈ ਜੀ, ਸੁੱਕੀ ਜਾਂ ਦੁੱਧ ਪਾ ਕੇ? ਤਰਨਵੀਰ ਨੂੰ ਤਾਂ ਸੁੱਕੀ ਸਬਜ਼ੀ ਵਧੀਆ ਲੱਗਦੀ ਹੈ ਅਰਬੀ ਦੀ। ਬਸ। ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ, ਤਾਂ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਨਾ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।